ਆ ਗਏ ਸੀ ਸਾਫ਼ ਕਰਨ ਬੈਠੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਦਾ ਬਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਰਾਤ ਦੇ 8 ਵਜੇ। ਬੰਦੇ ਆਪਣੇ ਗਏ ਤੀ ਦੋ ਖੰਨੇ ਅੱਜ, ਖੰਨੇੋਂ ਕਰਕੇ ਆਏ ਨੇ ਸ਼ਾਪਿੰਗ। ਸ਼ਾਪਿੰਗ ਲਗਭਗ ਲੱਖ ਦੀ, ਲੱਖ ਤੋਂ ਉੱਤੇ ਹੀ ਹੋ ਗਿਆ ਕੰਮ।
ਇੱਕ ਖੋਖਾ।
1 ਲੱਖ ਦੀ ਪੂਰੀ ਸ਼ਾਪਿੰਗ। 85,000 ਦਾ ਤਾਂ ਮੈਨੂੰ ਇਹ ਮੈਸੇਜ ਆ ਗਿਆ ਤੀ ਕਾਰਡ ਤੋਂ ਜਿਹੜੀ ਪੇਮੈਂਟ ਹੋਈ ਆ। ਤੇ ਦਿਖਾਉਂਦੇ ਆ ਹੁਣ ਤੁਹਾਨੂੰ ਕੀ ਕੀ ਲਿਆ ਇਹਨਾਂ ਨੇ, ਤੇ ਆਪਾਂ ਵੀ ਦੇਖਦੇ ਆ।
ਭਰਦੀ ਹੋਣਾ।
ਭਰਨੇ ਤਾਂ ਪੈਣੀ ਨੇ।
ਹਾਂ, ਨਹੀਂ ਬੈਂਕ ਵਾਲੇ ਘਰੋਂ ਚੱਕ ਕੇ ਲੈ ਜਾਣਗੇ ਆਪਾਂ ਨੂੰ।
ਆ ਲਓ ਜੀ, ਪਹਿਲਾਂ ਲਿਫਾਫੇ ਜੇ ਦੇਖੋ, ਇਹ ਆ ਬਸ ਇੰਨਾ ਕੁ ਚ ਸਮਾਨ ਆਇਆ ਇਹ 85 86 ਹਜ਼ਾਰ ਦਾ।
ਆਦੇ ਪਏ ਇੱਧਰ, ਉੱਧਰ ਬੈਗ
ਇੱਧਰ ਖੜੀਆਂ ਖੱਪਰੇ ਸਾਰਾ
ਅੱਛਾ, ਕੁਛ ਆ ਪਿਆ
ਭਰੇ
ਪੰਜਾਬ ਬਾਹਰ ਪਏ ਨੇ, ਬੈਗ ਭਰੇ।
ਹਲੇ, ਉਹ ਬਾਹਰ ਪਏ ਨੇ, ਯਾਨੀ ਸਾਰੀ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਆ।
ਹੁਣ ਇਹਨੂੰ ਦੱਸ ਦੋ ਮੈਨੂੰ। ਸੋਹਣਾ ਲੱਗਦਾ ਮੈਨੂੰ।
ਹਾਂ ਮੰਮੀ, ਕੋਈ ਦਹੀਂ ਬਿਆਨ ਦਹੀਂ।
ਮੰਮੀ ਘਰ ਇਹਨਾਂ ਨੂੰ ਕਿਸੇ ਦਾ ਨਹੀਂ ਡਰ। ਜਿਵੇਂ ਨਾਲ ਹੁੰਦੀ ਚੁੰਡੀਆਂ ਪੱਟ ਕੇ ਕੱਢ ਲਿਆਉਂਦੀ।
ਚੁੰਡੀਆਂ ਤਾਂ ਪੱਟੀਆਂ ਪਈਆਂ ਨੇ, ਇੱਧਰ ਦੇਖ, ਚੁੰਡੀਆਂ ਤਾਂ ਪੱਟੀਆਂ ਪਈਆਂ ਨੇ ਜਾ ਖੜ ਕੇ।
ਹੋਰ ਇਹ ਤਾਂ ਪੱਟ ਗਿਆ ਵਿਚਾਰੀਆ।
ਨੇ ਪੱਟੀ ਹੋਈ ਦੇਖੀ ਪੱਟਣੀਆਂ ਤੇਰੀਆਂ ਪੱਟਦੀ।
ਆ ਵੀ ਅੱਜੇ ਲੈ ਕੇ ਆਂਦਾ ਨਾ।
ਲੋ ਦੱਸ,
ਯੈਸ, ਇਹਨੇ ਪਜਾਮਾ ਆਹ ਭਾਈ। ਹਾਂ, ਹੋਰ ਕਹੋ ਕੀ ਰੰਗ ਰੰਗੀਲੀ ਬਣੀ ਫਿਰਦੀ ਆ।
ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਸਾਰਾ ਜਿਹੜਾ ਜਿਹੜਾ ਵੀ ਲਿਆ ਏ, ਲਗਭਗ ਲੱਖ ਦੀ ਸ਼ਾਪਿੰਗ ਆ। ਲੋਰਾ ਪੈਂਟਾ, ਟੀ-ਸ਼ਰਟਾਂ।
ਦੋ ਤਿੰਨ ਤਾਂ ਤੇਰੀ ਬਹੂ ਨੂੰ ਲਿਆਤੇ,
ਤੇਰੀ ਬਹੂ ਨੂੰ ਵੀ ਲੈ ਕੇ ਦਿੱਤੇ ਨੇ।
ਮੇਰੀ ਬਹੂ ਨੂੰ ਕੀ ਲਿਆ ਤਾ
ਦੋ ਤਿੰਨ ਲਿਆਤੇ ਤੇਰੀ ਬਹੂ ਨੂੰ।
ਇੱਕ ਤਾਂ ਮੋੜਨਾ।
ਦਿਖਾਉਂਦੇ ਆ ਹੁਣ ਸਾਰਾ ਹੀ।
ਲਿਆਂਦਾ ਨਹੀਂ, ਲਿਆਂਦਾ ਨਹੀਂ ਤਾਂ ਮਾਂ ਨੂੰ
ਤੇ ਲਓ ਭਾਈ, ਆਹ ਲਿਆਂਦੀਆਂ ਨੇ ਇੱਕ ਫਰਾਕਾਂ ਇਹਨਾਂ ਨੇ ਸੇਮ ਸੇਮ ਤਿੰਨ
ਤਿੰਨ ਹੋਰ ਮੰਮੀ ਲਿਆ ਕੇ ਤੇ
ਤਿੰਨ। ਇਹ ਕਿੰਨੇ ਕਿੰਨੇ ਦੀ ਆਈ ਹੈ, ਇਹ ਵੀ ਦੱਸ ਦੀ ਹੁਣ ਆਪਾਂ ਰੇਟ ਪਤਾ ਕੁਛ?
ਆਹ ਦੇਖੋ।
ਅੱਛਾ, ਆਹ ਲਓ ਲੱਗਿਆ ਹੋਇਆ ਭਾਈ ਰੇਟ 850 ਰੁਪਏ ਦੀ ਇੱਕ, ਯਾਨੀ 8 ਤੇ 24,
ਰੇਟ ਤੇ ਲਿਖਿਆ ਦੇਖ ਲੈ ਕਿੰਨੇ
ਸਾਡੇ
25, 2550 ਦੀਆਂ ਤਿੰਨ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਸਾਰਿਆਂ ਤੇ ਰੇਟ ਨਾਲੇ ਲੱਗਿਆ ਹੋਇਆ। ਆਹ ਦੇਖੋ, ਜਿਵੇਂ ਆ ਪਤਾ ਨਹੀਂ ਕੀ ਆ, 1400 ਰੁਪਏ ਦਾ ਇਹ ਕੁੜਤਾ ਹੀ ਆਹ।
ਆਹ ਦੇਖ, ਆਹ ਫਰਾਕ ਆ ਇੱਕ,
ਆਹ 1400 ਦਾ ਆਹ ਫਰਾਕ।
ਇਹ 1600 ਦੀ। ਇਹਦੇ ਨਾਲ ਹਾਂ, ਆਹ ਪਲਾਜ਼ੋ, ਆਹ ਦੁਪੱਟਾ ਪਿਓਰ ਕਾਟਨ ਚ।
ਆਹ ਦੇਖੋ ਸਾਰੀ ਫਰਾਕ ਆਹ, ਇਹ 1600 ਦੀ। ਆ ਪਲਾਜ਼ੋ ਤੇ ਦੁਪੱਟਾ ਨਾਲ ਇਹ 1600 ਚ।
ਕਿੰਨੇ ਕੁ ਦਿਖਾਈ ਜਾਵਾਂਗਾ ਬਹੁਤ ਨੇ, ਕਿੰਨੇ ਕੁ ਦਿਖਾਈ ਚੱਲੇ
ਆਹ ਸਾਰੀ ਦਿਖਾ ਦੇਣੇ ਨੇ ਆਪਾਂ। ਲੈ ਭਾਈ, ਤੁਹਾਨੂੰ ਪਾ ਪਾ ਕੇ ਵੀ ਚੈੱਕ ਹੋ ਰਿਹਾ, ਦਿਖਾ ਰਹੇ ਨੇ। ਲਓ ਲਓ, ਲਾਈਟ ਲਾਉਂਦੇ ਆ, ਚੈੱਕ। ਇਹ ਕਿੰਨੇ ਦੀ?
ਪਤਾ ਨਹੀਂ।
ਟੈਗ ਕਿੰਨਾ?
1800।
ਇਹ ਭਾਈ 1800 ਦੀ ਜਿਹੜੀ ਆ ਪਾਈ ਹੋਈ ਆ, ਓਨਲੀ 1800।
ਸਿਰਫ।
ਜਿਹਨੇ ਮੰਗਵਾਉਣੀ ਆ, ਆਰਡਰ ਕਰ ਸਕਦਾ, ਇਹੀ ਤੁਹਾਨੂੰ ਸੇਮ ਪੀਸ ਭੇਜ ਦਾਂਗੇ।
ਸਿਰਫ ਤੇ ਸਿਰਫ ਇੱਧਰ ਪਿਆ। ਇਹੀ ਪੀਸ ਭੇਜ ਦਾਂ।
ਦੇਖ ਅੱਗੇ ਪਲਾਜੋ
ਆ ਲਓ, ਹੋਰ ਵੀ ਆਪਾਂ ਕੱਢਦੇ ਆ।
ਤੇ ਪਾਉਂਦੇ ਨੇ, ਹੋਰ ਨੀਵਾਂ ਚਾਹੀਦਾ
ਆ ਜਿਵੇਂ 1700 ਰੁਪਏ ਦਾ ਆ। ਇਹਦੇ ਵਿੱਚ ਆ ਕੀ ਚੀਜ਼ ਆ? ਇਹ 900 ਦੀ।
ਉਹ ਆ ਗਿਆ, ਆ ਆ ਗਿਆ ਕੱਲਾ ਕੁੜਤਾ ਇਹ।
ਇਹ ਕੁੜਤੇ ਨੇ ਇਹ? ਇਹ 900 ਦਾ ਕੱਲਾ ਕੁੜਤਾ
ਉਹ ਤਾਂ ਸੈੱਟ ਸੀ, ਇਹਦੀ ਦੇਖ ਫਿਟਿੰਗ ਵੀ ਕਰ ਹੋਊਗੀ।
ਆ। 900 ਰੁਪਏ ਚ ਕੱਲਾ ਕੁੜਤਾ ਜੀ, ਵਾਈਟ ਕਲਰ
ਨਹੀਂ ਆ ਜਾਣਾ ਗੁਰਪ੍ਰੀਤ।
ਨਹੀਂ ਦਿੰਦਾ।
ਸੋਹਣਾ ਲੱਗਦਾ।
ਤਿੰਨ ਚਾਰ ਤਾਂ ਚਿੱਟੇ ਲਿਆਓ।
ਨਹੀਂ, ਯੈਲੋ ਤਾਂ ਪੁੱਤ ਲਾਈਟ ਕਰਕੇ ਦਿਖ ਰਿਹਾ, ਵਾਈਟ ਆ, ਪਿਓਰ ਵਾਈਟ।
ਪਿਓਰ ਵਾਈਟ ਇਹਦਾ ਠੀਕ ਆ ਜਾਣਾ ਗੁਰਪ੍ਰੀਤ।
ਕਰ ਲਾ ਟਰਾਈ
ਤੇ ਇੱਧਰ ਵੀ ਨੇ ਹੋਰ ਹੋਰ, ਤੁਹਾਨੂੰ ਸਾਰਾ ਦਿਖਾਉਂਦੇ ਆ ਹੁਣ।
ਨਹੀਂ, ਆ ਜਾਣਾ ਉਹ, ਮੈਂ ਕਹਤਾ ਤੈਨੂੰ।
ਆ ਲੋਰਾ ਵਗੈਰਾ ਨੇ 900 ਦੀ, ਤੇ ਸਾਰਾ ਦਿਖਾਉਂਦੇ ਆ ਤੁਹਾਨੂੰ।
ਆ ਲੈ ਲਿਆ ਸੀ।
ਉਧਰ ਵੀ ਖੁੱਲ ਗਿਆ, ਆਓ ਆਉਂਦੇ ਨੇ ਪਾ ਕੇ ਭਾਈ।
ਆਈ ਮੈਂ ਆਈ ਆਈ ਆਈ।
ਰੇਟ ਦੇਖ ਆਈ ਆ ਭਾਈ।
1400।
ਆ ਕੀ ਆ ਗਈ ਇਹ ਲਾਸਕਟ ਵਾਲੀ ਪਿੱਛੋਂ?
ਇਹ ਇੱਕ ਡਰੈਸ ਲਾ ਲਾ, ਚਾਹੇ ਮਿੱਡੀ ਲਾ ਲਾ, ਚਾਹੇ ਕੁੜਤਾ ਲਾ ਲਾ, ਇਹ ਬੈਕ ਤੇ ਇਲਾਸਟਿਕ ਹੈ ਇਹਦੇ।
ਇਹ ਬੈਕ ਤੋਂ ਲਾਸਟਿਕ ਵਾਲੀ ਆ ਗਈ ਜੀ। ਕੁੜਤਾ ਇੱਕ ਫਰਾਕ ਟਾਈਪ ਵੀ ਆਲ ਰਾਊਂਡਰ।
ਇਹ ਕੱਲੀ ਹੀ ਆ,
ਇਹ ਕਿੰਨੇ ਦੇ?
1400।
1400 ਰੁਪਏ ਚ ਜੀ।
ਕੱਲੀ ਉਹ
ਯੈਸ, ਆ ਬਟਨ
ਇਹ ਕੱਲੀ ਉਹ 1400 ਰੁਪਏ ਚ ਇਹ।
ਨਾ ਚੁੰਨੀ ਨਾਲ ਸਲਵਾਰ।
ਤੇ ਆ ਹੋਰ ਵੀ ਕੱਪੜੇ ਨੇ। ਆ ਫਰਾਕ ਕਿੰਨੇ ਦੀ ਦੱਸੀ ਤੈਂ?
1600।
ਇਹ 1600 ਦੀ, ਨਾਲ ਇਹਦੇ ਦੁਪੱਟਾ ਵੀ ਆ।
1600 ਸੂਟ ਆ ਤਾਂ ਦੁਪੱਟਾ ਵੀ ਆ ਨਾਲ ਇਹਦਾ, ਪਲਾਜੋ ਵੀ ਆ।
ਆ ਵਰਕ ਵੀ ਹੋਇਆ ਪਿਆ ਬਾਟਮ ਤੇ।
ਮੈਂ ਆ ਰਹੀ ਹਾਂ।
ਆ ਕਿੰਨੇ ਦੀ ਆ ਜਿਹੜੀ ਪਾਉਣ ਚੱਲੀ ਆ?
ਆ ਦੇਖ ਇਹਦੇ
ਇਹ 1700।
1700।
ਬਾਟਮ ਤੇ ਵੀ ਇਦਾਂ ਵਰਕ ਆ, ਨਾਲ ਲੈਸਾਂ ਵੀ ਲੱਗੀਆਂ ਹੋਈਆਂ ਨੇ।
1400 ਦੀ ਕਹਿੰਦੀ ਮੈਂ ਪਾਈ, 1400 ਦੀ ਨਹੀਂ
ਆ ਕੱਟ ਵਰਕ ਵੀ ਹੋਇਆ।
ਇਹ ਲੋਟ ਹੈ ਤਾਂ 1600 ਚ
ਹਾਂਜੀ, ਉਹ 1400
ਆ ਦੇਖ,
ਹਨਾ?
ਦੀ, ਜਿਹੜੀ ਦੂਸਰੀ ਪਾਉਣ ਕੇ ਚੱਲੇ ਉਹ 1600 ਦੀ।
ਆ ਗਲਾਮੇ ਤੇ ਵੀ ਵਰਕ ਆ।
1600 ਚ ਤਾਂ ਲੋਟ ਆ ਹਨਾ।
ਪਹੁੰਚ ਚੱਲੇ ਨੇ, ਦੇਖਦੇ ਆ ਜੀ।
ਇਹ ਆ ਵੀ ਹੋਰ ਕਾਫੀ ਕੁਝ ਪਿਆ ਉਰੇ, ਦਿਖਾਉਂਦੇ ਆ ਤੁਹਾਨੂੰ ਸਾਰਾ।
ਦੂਈ ਨਾਲ ਚੱਲ ਬਲੈਕ ਹੀ ਆ ਨਾ।
ਲਓ ਭਾਈ, ਆ ਹੁਣ ਅਗਲੀ ਆਈਟਮ ਇਹ ਕੀ ਆ?
ਇਹ ਕੁੜਤਾ ਸੈੱਟ ਆ, ਮਸ਼ਲੀਨ ਦੇ ਵਿੱਚ ਹੈ ਇਹ, ਠੀਕ ਆ। ਲਾਈਨਿੰਗ ਇਹਨੂੰ ਲੱਗੀ ਹੋਈ ਆ ਸਾਰੀ ਤੇ ਨੈਕ ਦੇ ਉੱਪਰ ਹੈਂਡ ਵਰਕ ਆ ਗਿਆ।
ਹੈਂਡ ਵਰਕ ਹੋਇਆ ਹੋਇਆ ਇਹ।
ਹਾਂ, ਮਸ਼ਲੀਨ ਦਾ ਹੀ ਦੁਪੱਟਾ ਇਹਦਾ।
ਰੇਟ?
ਰੇਟ ਆਊਗਾ ਜੀ ਇਸ ਦਾ 1700। ਨਾਲ ਟਰਾਊਜ਼ਰ ਵੀ ਆਊਗਾ, ਪਾਕਟ ਵਾਲਾ ਟਰਾਊਜ਼ਰ ਹੋਊਗਾ, ਵਨ ਸਾਈਡ ਪਾਕਟ, ਲਾਈਨਿੰਗ ਵੀ ਲੱਗੀ ਹੋਈ ਹੈ, ਦੇਖ ਲਓ ਜੇ ਆਪਾਂ ਲੈ ਕੇ ਵੀ ਸਮਾਈਏ।
1700 ਦਾ ਜੀ ਇਹ। 1700 ਦੇ ਵਿੱਚ ਹੈਂਡ ਵਰਕ ਹੋਇਆ ਹੋਇਆ, ਲਾਈਨਿੰਗ ਲੱਗੀ ਹੋਈ। ਮਸਲੀਨ ਦਾ ਇਹ, ਮਸਲੀਨ ਦਾ ਜੀ।
1000 ਰੁਪਈਆ ਤਾਂ ਸਿੱਧਾ ਉਹੀ ਕੱਢਦੇ ਹੁਣ ਅੱਜ ਕੱਲ ਸਟਿਚਿੰਗ ਇਹ ਹੈ ਨਾ, ਫਿਰ 7-800 ਦਾ ਕੱਪੜਾ ਕੱਢਦੇ, ਫਿਰ ਲਾਈਨਿੰਗ ਕੱਢਦੇ।
1700 ਚ ਰੈਡੀਮੇਡ।
ਰੈਡੀਮੇਡ। ਨੈਕ ਤੇ ਵੀ ਹੈਂਡ ਐਮਬ੍ਰੋਇਡਰੀ ਆ। ਡਨ, ਅਗਲਾ ਆਉਣ ਦੋ।
ਤੇ ਲਓ ਜੀ, ਆਹ ਕੁੜਤੇ ਇਹਨਾਂ ਨੇ ਲਏ ਤੀ, ਤਿੰਨ ਲਏ ਤੀ ਇਹ ਤਿੰਨ।
ਹਾਂਜੀ,
ਕਿੰਨੇ ਦਾ ਤੀ ਇੱਕ?
ਦੋ ਦਿਖਾ ਦੋ, ਦੂਏ ਕਹੇ ਜਿਹਨੇ ਉਹ ਕਲਰ ਹੋਰ ਨੇ,
800 ਦਾ।
800 ਦਾ ਇੱਕ।
ਉਹ ਇੱਥੇ ਹੀ ਪਏ ਨੇ ਕਿਤੇ।
ਸੇਮ ਇਹ ਤਿੰਨ ਲਏ ਤੀ ਇਹਨਾਂ ਨੇ, ਤੇ ਪਾ ਕੇ ਇਹਨਾਂ ਨੇ ਦੇਖੇ, ਕਹਿੰਦੇ ਪਾਏ ਹੋਏ ਵਧੀਆ ਨਹੀਂ ਲੱਗੇ, ਪਸੰਦ ਨਹੀਂ।
ਇਹ ਬਦਲਨੇ ਨੇ ਭਾਈ,
ਹੁਣ ਇਹ ਵਾਪਸੀ ਕਰਨੀ ਆ।
ਚੇਂਜ ਕਰਨੇ ਨੇ।
ਚੇਂਜ ਹੋ ਜਾਣਗੇ ਇਹ?
ਹਾਂਜੀ,
ਆ ਚੀਜ਼ ਨਾ ਲਿਖੀ ਹੋਵੇ ਸਟਿੱਕਰ।
ਹੁਣ ਇਹ ਚੇਂਜ ਹੋਊ। 800 ਦਾ ਇੱਕ ਤੀ ਇਹ।
ਆ ਟੈਂਕ ਨਾਲ ਲਿਆ ਹੋਵੇ ਕੀ ਹੁੰਦਾ ਇਹ?
ਆ ਕੀ ਆ ਇਹ ਦਿਖਾਈ ਦਾ? ਆ ਆ ਗਿਆ ਜੀ ਇੱਧਰ। ਇਹ ਕਿੰਨੇ ਦਾ?
ਕਿੰਨੇ ਕੁ ਦਿਖਾਈ
900।
ਆ 900 ਰੁਪਏ ਦੀ ਆ ਫਰਾਕ ਟਾਈਪ, ਫਰਾਕ ਆ ਇਹ।
ਡਰੈਸ ਟਾਈਪ ਆ ਗਈ।
ਡਰੈਸ ਟਾਈਪ 900 ਦੀ।
ਬਸ ਆਪਣੇ ਤਾਂ ਇਹੀ ਸੀ ਕੁਝ।
ਤੇ ਅੱਗੇ ਆ ਗਈ ਹੈ ਟੀ-ਸ਼ਰਟ ਆ ਜਿਹੜੀ ਇਹ 400 ਰੁਪਏ ਦੀ।
ਟੀ-ਸ਼ਰਟਾਂ ਦਾ ਕੀ ਪਾ ਕੇ ਦਿਖਾਉਣੀ ਨੇ, ਇਦਾਂ ਹੀ ਡਿਜ਼ਾਈਨ ਦੇਖ ਲਓ। 400 ਦੀ, ਪਰ ਇਹਦੀ ਆਹ ਬਹੁਤ ਸੋਹਣੀ ਉੱਪਰ ਨੂੰ ਉੱਬੜਮੀ ਜੀ ਹੈ ਇਹ ਚੀਜ਼।
3D ਜੀ ਆ।
ਹਾਂ, ਇਹ 400 ਦੀ।
400 ਰੁਪਏ ਦੀ ਇਹ ਟੀ-ਸ਼ਰਟ ਹੀ।
ਇਹ ਆਉਂਦੀ ਆ ਬਿੰਦੀ, ਉੱਚੀਆਂ ਨਹੀਂ ਹੁੰਦੀ।
ਇਹ ਹਾਈ ਵੈਸਟ ਜੀਨ ਨਾਲ ਪੈਂਦੀ ਹੁੰਦੀ ਆ।
ਆ ਟੀ-ਸ਼ਰਟ ਕਿੰਨੀ ਰੇਟ ਹੈ ਇਹਦਾ?
ਕਿੱਥੇ ਆ? 450।
450 ਰੁਪਏ ਦੀ।
450।
ਆ ਵੀ 450 ਰੁਪਏ ਦੀ। ਦੇਖੀ ਜਾਓ ਬਾ ਹੁਣ ਇਹ ਤੁਸੀਂ।
ਆ ਵੀ 450।
ਇਹ ਵੀ 450 ਦੀ ਆ ਟੀ-ਸ਼ਰਟ।
500।
ਆ 500 ਵਾਲੀ ਆ ਗਈ US polo.
ਆ 500।
ਆ ਵੀ 500 ਰੁਪਏ ਦੀ। ਤੇ ਅੱਗੇ ਹੋਰ ਦਿਖਾਉਂਦੇ ਆ ਹਲੇ। ਆ ਆ ਗਈ ਇੱਧਰ।
500।
ਮੈਂ ਇੱਕ ਮੇਰਾ ਫੋਨ ਚੱਕ ਕੇ ਲੈ ਕੇ ਆ ਪੁੱਤ ਬਾਹਰ।
ਆ 500 ਵਾਲੀ।
500।
ਆ ਵੀ 500 ਦੀ।
500।
ਬਲੈਕ ਫੇਵਰਟ, ਇਹ ਵੀ 500 ਦੀ।
550।
ਆ 550 ਦੀ ਜੀ।
550।
ਆਹ ਕਲਰ ਵੀ ਸੋਹਣਾ, 550 ਦੀ।
ਫੇਰ ਆਉਣਾ ਨਹੀਂ ਪੰਜਾਬ ਵਾਲੇ ਦੇ।
ਤੇ ਆ ਵੀ 550।
ਆ ਵੀ 550 ਦੀ।
ਇਹ ਤਾਂ ਜੂਨ ਤੱਕ ਦੇ ਕੱਪੜੇ ਨੇ ਜੀ।
ਕਿਵੇਂ?
ਜੂਨ ਤੱਕ ਦੇ ਕੱਪੜੇ ਨੇ ਤਾਂ ਜੀ, ਜੂਨ ਚ ਫੇਰ ਹੋਣਾ।
ਆ 450।
ਫੇਰ ਆਉਣਾ, ਫੇਰ ਲੈ ਕੇ ਜਾਓ।
ਆ 450 ਦੀ।
ਹਾਂ, ਤਾਂ ਮੇਰੇ ਘਰ ਵਾਲਾ ਕਹਿੰਦਾ ਮੈਂ ਆਉਂਗਾ, ਆਪਾਂ ਫੇਰ ਚੱਲਾਂਗੇ।
ਇਹ ਜੂਨ ਤੱਕ ਦੀ ਉਹ ਆ ਹੈ ਕੋਟਾ,
ਕਿੰਨਾ ਕਹਿੰਦਾ ਹੈ?
ਜੂਨ ਤੱਕ ਦਾ ਕੋਟਾ ਭਾਈ ਇਹ ਹਲੇ।
550।
ਆ ਵੀ 550।
ਇਹਨੇ ਦਿੱਲੀ ਖਾਲੀ ਕਿਹਨੂੰ ਫਿਰ?
ਆ ਵੀ 550।
ਆ ਵੀ 550।
ਹਰ ਇੱਕ ਕਲਰ ਚੱਕ ਲਿਆ ਜਾਣੀ।
ਆ ਵੀ 550।
ਆ ਵੀ 550 ਪੋਲੋ ਦੀ ਆ ਗਈ ਫੇਰ ਇਹ।
ਆ ਵੀ 550।
ਇਹ ਵੀ 550 ਹੀ।
ਆ ਵੀ 550।
ਇੰਦਰਜੀਤ ਦੇ ਵਿੱਚ
ਇਹ ਵੀ 550। ਆ ਕੀ ਹੈ ਇਹ, ਕੁੜਤਾ ਟਾਈਪ ਜਿਹਾ?
ਹਾਂ, ਆ ਵੀ 550।
ਇਹ ਕੁੜਤੇ ਆ ਗਏ ਜੀ 550 500 ਦੇ ਵੀ ਰੇਟ ਉੱਤੇ ਲੱਗਿਆ ਹੋਇਆ।
ਤੇ ਆਹ ਆ ਗਿਆ ਉਹ ਟਰਾਊਜ਼ਰ ਜਾਂ 550।
ਟਰਾਊਜ਼ਰ ਆ ਗਿਆ ਜੀ ਕੁੜਤੇ ਨਾਲ ਪਾਉਣ ਨੂੰ ਇਹ 550।
ਆ ਵੀ 550।
ਇੱਥੇ 350 ਦੀ ਇੱਕ ਲਈ ਦੀ ਉਹ ਵੀ ਟੀ ਸ਼ਰਟ ਆ ਲੋਅਰ ਲੱਗੀ, ਉਹ ਵੀ ਲੁਕੋ ਗਈ ਦੀ, ਸਿਆਲ ਚ ਕੱਢ ਕੇ ਦਿੱਤੀ ਆ।
ਇਹ ਵੀ 550।
ਕੀ?
ਇੱਕ ਲਈ ਦੀ ਟੀ-ਸ਼ਰਟ ਆ ਲੋਅਰ 350 ਦੀ ਲੱਗੀ, ਉਹ ਵੀ ਲੁਕੋ ਗਈ ਦੀ
900।
ਆ
900।
12 ਰੁਪਏ ਦੀ, ਸਿਆਲ ਚ ਕੱਢ ਕੇ ਦਿੱਤੀ, ਐਤਕੀ ਹੁਣ ਫਿਰ ਲੁਕੋ ਜੂ।
900 ਰੁਪਏ ਦੀ।
ਤੇਰੀ
ਹੋਰ।
ਸਪੈਕਟੀ ਕਿੱਥੇ?
ਆ ਕਿੰਨੇ ਦਾ?
ਤੇਰੀ ਹੰਸ ਮਾਸੀ ਦੀ ਨਾਲ ਫੇਰ ਕੀ ਗੱਲ ਈ।
700।
ਆ 700 ਰੁਪਏ, ਵਾਈਟ ਕਲਰ।
ਡਿਸਕੋ ਲਾਉਣੀ ਆ ਕਰਨੇ।
ਆ 750।
ਆ 750 ਹੀ।
ਹਾਏ ਕਿਵੇਂ ਕਿੰਨਾ ਸਾਨੂੰ।
ਬਹੁਤ ਨੇ, ਹੁਣ ਸਾਰੇ ਖੋਲ ਖੋਲ ਦਿਖਾ ਨਹੀਂ ਸਕਦੇ।
ਆ ਟਰਾਊਜ਼ਰ ਨੇ
ਦੁਕਾਨ ਜਿੰਨਾ ਮਾਲ ਹੈਗਾ, ਮਾੜੀ ਦੁਕਾਨ ਜਿੰਨਾ।
ਹੋਰ ਇਹ ਕਿੰਨੇ ਦਾ ਆ? 900 ਰੁਪਏ।
900 ਦਾ। ਆ ਵੀ 900 ਦਾ।
ਆ ਵੀ 900 ਹੀ।
ਅੱਗੇ ਆ ਗਈਆਂ ਜੀਨਾਂ।
ਆ ਜੀਨਸ ਆ ਗਈ ਆ।
ਇਹ 1300 ਦੀ ਆ, 900 ਦੀ।
ਇਹ ਹੈਗੀ 900 ਦੀ।
ਹਜੇ ਉੱਥੇ ਇੱਕ ਕੁੜੀ
ਆ ਵੀ 900 ਦੀ।
ਆ ਵੀ 900 ਦੀ ਜੀਨ।
ਚੱਕੀ ਫਿਰ ਉਹ ਥੱਲੇ ਫਲੂੰਜੜ ਜਿਹੀ ਵਾਲੀ, ਕਹਿੰਦੀ ਇਹੋ ਜਿਹੀ ਤਾਂ ਕੋਈ ਲੈ ਨਹੀਂ ਮਾਮਾ ਇਹਨੇ।
ਮੰਮਾ ਲਈ ਲੈਂਦੀ ਸੀ ਉਹ, ਆਪਦੀ ਮੰਮਾ ਲਈ।
ਮੈਂ ਕਿਹਾ ਆਇਆ ਤੇਰੇ ਘਰੇ ਮੈਂ ਹੀ ਕਰ ਦੂੰ ਕੈਂਚੀ ਨਾ ਹੁਣ ਨਿਕਲਣ ਤੋਂ।
850।
ਆ ਕਿੰਨੇ? 850।
850। Then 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 850।
ਆਪਣੀ ਮੰਮਾ ਨੂੰ ਲਿਆ ਦਿੰਦੇ, ਤੇਰੇ ਪਿੰਡ 'ਚ ਹੀ ਲੱਭਦਾ।
ਆ ਵੀ 850 ਹੀ।
ਆਪਣੀ ਮੰਮਾ ਨਹੀਂ ਆਉ।
ਇਹ ਭਾਈ ਦੁਕਾਨ ਤੋਂ ਲਈਆ ਨੇ, ਪੰਜਾਬ ਕਲੈਕਸ਼ਨ ਤੋਂ, ਖੰਨੇ ਦੇ ਵਿੱਚੋਂ ਪੰਜਾਬ ਕਲੈਕਸ਼ਨ ਤੋਂ ਆਇਆ ਹੋਇਆ ਇਹ ਸਾਰਾ ਹੀ ਕੱਪੜਾ।
400, 700, 1100।
ਆ 1100, ਆਹ 700।
ਡੀਸੀ ਦੀ ਜੀਨ।
ਆਪਦੀ ਮੰਮਾ ਦਾ ਹੁਣ ਜੋ ਬੰਦੇ ਦਾ ਕਈ ਸਾਲ ਦਾ ਹੋ ਗਿਆ, ਹੁਣ 7 ਸਾਲ ਬਾਅਦ ਕਿਤੇ ਹੋਰ ਜੁੜੂਗਾ ਜਿਹੜਾ ਥਾਰ ਥੂਰ ਦਾ ਲੈ ਕੇ ਦੇਣਾ।
ਇਹ ਕਿੰਨੇ ਦੀ?
7 ਸਾਲ ਬਾਅਦ ਜੋ ਬੰਦਾ ਲੈ ਕੇ ਭਾਈ।
ਚੌ
ਇਹ ਇੱਥੇ ਆ
1100।
1100, 1100,
ਆ ਵੀ 1100 ਦੀ ਜੀਨ ਆ ਗਈ ਆ ਇਹ।
ਮੈਨੂੰ ਬਹੁਤ ਸੋਹਣੀ ਰੱਖੀ ਮੈਂ ਬਹੁਤ ਦਿਲ ਕਰਦਾ
1000,
1000 ਰੁਪਿਆ। ਬਲੈਕ ਜੀਨ 1000 ਦੀ।
1000, 950, 950,
950, 950। ਕਲਰ ਦੇਖ ਲਓ ਤੁਸੀਂ, ਹਰ ਇੱਕ
ਭਾਈ ਨੇ ਪੈਂਟਾਂ
1000।
ਕਲਰ।
ਹੈ ਗਿੱਲੇ
950, 950, 1000।
ਆ ਵੀ 1000, 1100 ਦੀ ਹੋਊਗੀ।
ਬਾ ਇੱਥੇ ਕੁ ਤੱਕਰੇ ਨੇ 1000, 1100, 1200, 1300। ਆ ਵਿੱਚ
950।
ਆ ਬੈਲਟ ਨਾਲ ਇਹਦੇ ਫਰੀ।
ਯੈਸ ਬੇਬੀ। ਲੈ 600,
11 ਦੀ। 950, 600।
ਆ ਮੈਨੂੰ ਬੜੀ ਸੋਹਣੀ।
600,
ਆ ਵੀ 600।
650,
ਆ ਘੈਂਟ ਆ ਓਏ।
ਸਾਰੀ ਕਰਨੀ ਜੇ ਵੀ
650।
ਮਾਮੂ ਨੇ ਆਪਣੇ ਆਪ।
ਡਿਜ਼ਾਈਨ ਦੇਖੋ ਅਲੱਗ-ਅਲੱਗ।
600,
Lavender colour 600।
950,
950।
650।
ਆ 650 ਦੀ, ਵਧੀਆ ਕੁਆਲਿਟੀ।
ਆ ਕਾਰਗੋ ਨੇ 1300-1300 ਦੇ।
1300-1300। ਕੀ ਕਹਿੰਦੇ ਨੇ ਇਹਨੂੰ?
ਕਾਰਗੋ।
ਕਾਰਗੋ।
ਸਮਾਪਤ ਆ।
ਲਓ ਭਾਈ, ਆਹ ਕੱਪੜਾ ਸਾਰਾ ਭੰਡਾਰ।
ਆਹ ਪਤਾ ਨਹੀਂ ਇਹਨਾਂ ਨੂੰ ਭਾਈ ਕੀ ਕਹਿੰਦੇ ਨੇ ਗੁਰਪ੍ਰੀਤ, ਕੀ ਕਹਿੰਦੇ ਨੇ ਨੀ ਇਹਨਾਂ ਨੂੰ? ਪੈਟੀ ਸਵੀਟੀ ਆ ਖਾਲੀ ਕੀ ਪਤਾ ਨਹੀਂ ਕੀ ਕਹਿੰਦੇ ਨੇ, ਵੀ ਸ਼ਰਟਾਂ ਦੇ ਹੇਠਾਂ ਦੀ ਪੈਂਦੀਆਂ ਨੇ ਇਹ।
ਆਹ ਦੇਖ ਲਓ ਸਾਰਾ ਕੱਪੜਾ, ਕੁਛ ਤੁਹਾਨੂੰ ਪਹਿਲਾਂ ਦਿਖਾਇਆ,
ਹੋ ਹੋ, ਕੁਛ ਤਾਂ ਅਸੀਂ ਤੇਰੇ ਆਉਣ ਤੋਂ ਪਹਿਲਾਂ ਪਾ ਪਾ ਕੇ ਸਮੇਟ ਲਿਆ।
ਕੁਛ ਤਾਲੇ ਹੋ ਗਿਆ ਹੈ।
ਆਹ ਜਿਵੇਂ ਪਾ ਪਾ ਕੇ ਰੱਖਿਆ ਪਿਆ ਵੀ ਕਿਹੜਾ ਸੈੱਟ ਕਰਨਾ, ਕਿਹੜਾ ਕੀ ਕਰਨਾ, ਕਿਹੜਾ ਕੀ ਕਰਨਾ।
ਆਓ ਦੇਖੋ ਕੁਛ ਜਿਵੇਂ ਆਹ ਰੱਖਿਆ ਪਿਆ, ਇਹ ਤੁਹਾਨੂੰ ਹਲੇ ਸਾਰਾ ਦਿਖਾਇਆ ਨਹੀਂ ਗਿਆ। ਇਹ 1 ਲੱਖ ਦਾ ਕੱਪੜਾ,
ਕੀ ਚੀਜ਼?
1 ਲੱਖ ਦੀ ਸ਼ਾਪਿੰਗ ਅੱਜ ਹੋਈ ਆ।